ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਅਸੀਂ ਖੜ੍ਹੇ ਹਾਂ ਖਨੌਰੀ ਬਾਰਡਰ ਤੇ ਤੇ ਮੈਂ ਹਰਜਿੰਦਰ ਸਿੱਧੂ। ਕਿਸਾਨੀ ਸੰਘਰਸ਼ ਦੀ ਜਦੋਂ ਗੱਲ ਕਰਦੇ ਹਾਂ, ਪਿਛਲੇ ਕਿਸਾਨੀ ਸੰਘਰਸ਼ ਤੇ ਝਾਤ ਮਾਰਦੇ ਹਾਂ, ਤਾਂ ਇੱਕ ਸ਼ਖਸ ਡਾਕਟਰ ਸਵੈਮਾਨ ਸਿੰਘ, ਉਹਨਾਂ ਦਾ ਨਾਮ ਅਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ। ਉਹਨਾਂ ਦੀ ਮਿਹਨਤ ਜਾਂ ਉਹਨਾਂ ਦੀ ਲਗਨ ਨੂੰ ਜਾਂ ਉਹਨਾਂ ਦੇ ਕੰਮ ਨੂੰ ਅਸੀਂ ਇਗਨੋਰ ਨਹੀਂ ਕਰ ਸਕਦੇ। ਡਾਕਟਰ ਸਵੈਮਾਨ ਸਿੰਘ ਦੀ team five reverse heart association ਵੱਲੋਂ ਇੱਥੇ ਵੀ ਜਿਹੜਾ ਹੈਗਾ ਇਸ ਵਕਤ ਜਿਹੜਾ ਸੰਘਰਸ਼ ਚੱਲ ਰਿਹਾ ਕਿਸਾਨਾਂ ਦਾ, ਇੱਕ ਫ੍ਰੀ ਮੈਡੀਕਲ ਕੈਂਪ, ਇਹ ਜਿਹੜਾ ਕੋਈ ਕਿਸੇ ਦੇ ਸੱਟ ਫੇਟ ਲੱਗਦੀ ਹੈ ਜਾਂ ਕੋਈ ਹੋਰ ਸਮੱਸਿਆ ਆਉਂਦੀ ਆ, ਉਹਦੇ ਲਈ ਇਹ ਮੁਫਤ ਸੇਵਾਵਾਂ ਇੱਥੇ ਦਿੰਦੇ ਨੇ। ਪਰ ਅੱਜ ਜਦੋਂ ਇੱਥੇ ਝੜਪਾਂ ਹੋਈਆਂ, ਅੱਜ ਜਦੋਂ ਇੱਥੇ ਅੰਨ੍ਹੇਵਾਹ ਅੱਥਰੂ ਗੈਸ ਦੇ ਗੋਲੇ ਤੇ ਗੋਲੀਆਂ ਚਲਾਈਆਂ ਗਈਆਂ ਉਧਰ ਪ੍ਰਸ਼ਾਸਨ ਵੱਲੋਂ, ਤਾਂ ਇਹ ਵੀ ਨੁਕਸਾਨਿਆ ਗਿਆ। ਇੱਕ ਅਸੂਲ ਹੁੰਦੇ ਨੇ ਕਿ ਲੰਗਰ ਹੋ ਗਿਆ ਔਰ ਮੈਡੀਕਲ ਸੇਵਾਵਾਂ ਹੋ ਗਈਆਂ, ਇਹ ਸਭ ਲਈ ਹੁੰਦੀਆਂ ਨੇ। ਜੇ ਇੱਧਰ ਕੋਈ ਕਿਸਾਨਾਂ ਵੱਲੋਂ ਕੋਈ ਕਿਸੇ ਦੇ ਸੱਟ ਫੇਟ ਲੱਗ ਜੇ, ਇਹ ਡਾਕਟਰ ਸਾਹਿਬ ਉਹਨਾਂ ਦੀਆਂ ਵੀ ਪੱਟੀਆਂ ਮੱਲ੍ਹਮਾਂ ਕਰਦੇ ਆ ਤੇ ਅਗਰ ਉਹਨਾਂ ਚੋਂ ਕਿਸੇ ਦੇ ਹੋ ਜੇ ਤਾਂ ਉਹਨਾਂ ਲਈ ਵੀ ਇਹ ਬਰਾਬਰ ਨੇ। ਪਰ ਉਹਨਾਂ ਨੇ ਇਹ ਵੀ ਨਹੀਂ ਵੇਖਿਆ ਕਿ ਇਹ ਡਾਕਟਰਾਂ ਦੀ ਟੀਮ ਆ, ਇਹ ਮੈਡੀਕਲ ਸੇਵਾਵਾਂ ਨੇ। ਬਾਕੀ ਸਰਦਾਰ ਸਾਹਿਬ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ ਜਾਣਨਾ ਚਾਹਾਂਗੇ ਤੇ ਤੁਹਾਡੀ ਟੀਮ।
ਮੇਰਾ ਨਾਮ ਅਵਤਾਰ ਸਿੰਘ, ਡਾਕਟਰ ਸਵੈਮਾਨ, ਫਾਈਵ ਰਿਵਰਸ ਹਾਰਟ ਐਸੋਸੀਏਸ਼ਨ ਵੱਲੋਂ ਆਪਣਾ ਕੈਂਪ ਲੱਗਾ ਹੈ।
ਡਾਕਟਰ ਸਾਹਿਬ, ਅਸੀਂ ਦੇਖਿਆ ਤੁਸੀਂ ਹੁਣ ਗੱਲਬਾਤ ਕਰ ਰਹੇ ਸੀ ਇਸ ਤੋਂ ਪਹਿਲਾਂ ਪੱਤਰਕਾਰ ਸਾਥੀ ਨਾਲ, ਤੁਸੀਂ ਦੱਸ ਰਹੇ ਸੀ ਸਾਰੀ ਆਪਣੀ ਜੋ ਤੁਹਾਡੇ ਨਾਲ ਹੋਇਆ ਤੇ ਜੋ ਤੁਸੀਂ ਦੇਖਿਆ, ਕੀ ਸਾਰਾ ਘਟਨਾਕ੍ਰਮ ਹੋਇਆ ਸੀ, ਤੁਹਾਡੀ ਜ਼ੁਬਾਨੀ ਜਾਣਨਾ ਚਾਹੁੰਦੇ ਹਾਂ।
ਘਟਨਾਕ੍ਰਮ ਇਹ ਹੈ ਵੀ ਜਦੋਂ ਸਵੇਰੇ ਮਤਲਬ ਕਿਸਾਨ ਜਥੇਬੰਦੀਆਂ ਕੋ ਆਪਾਂ ਤੇ ਜਿੱਦਣ ਦਾ ਆਪਾਂ 13 ਤਰੀਕ ਦੇ ਇੱਥੇ ਆਏ, ਉਦੋਂ ਵੀ ਇਹੋ ਹੀ ਇੱਥੇ ਲੋਕਾਂ ਨਾਲ ਹੋਇਆ ਸੀ, ਉਦੋਂ ਵੀ ਆਪਾਂ ਇਦਾਂ ਹੀ ਸੇਵਾ ਕੀਤੀ ਆ। ਅੱਜ ਆਪਾਂ ਆਪਣੇ ਕਿਉਂ ਸਵੇਰ ਤੋਂ ਹੀ ਬਹੁਤ ਇੱਥੇ ਲੋਕ ਹੈਗੇ ਸੀ, ਸਵੇਰ ਤੋਂ ਆਪਣੀ ਟੀਮ ਤੜਕੇ ਤੋਂ ਹੀ ਬਹੁਤ ਜ਼ਿਆਦਾ ਇੱਥੇ ਲੋਕਾਂ ਨੂੰ ਕੋਈ ਤੇਜ਼ਾਬ ਦੀ, ਕੋਈ ਕਿਸੇ ਚੀਜ਼ ਦੀ ਆਮ ਨਾਰਮਲ ਦਵਾਈਆਂ ਜਿਵੇਂ ਲੈ ਰਹੇ ਸੀ। ਉਸ ਤੋਂ ਬਾਅਦ ਜਦੋਂ 1-1:30 ਤੋਂ ਬਾਅਦ ਜਦੋਂ ਇੱਧਰੋਂ ਪਤਾ ਲੱਗਾ ਵਾ ਵੀ ਇਹ ਧਮਾਕੇ ਸੁਣੇ ਆ, ਇੱਕ ਤਾਂ ਮੈਂ ਬੰਬਬਾਰੀ ਕਹੂੰ, ਜਦੋਂ ਬੰਬਾਂ ਵਾਂਗੂ ਆਵਾਜ਼ ਆਉਂਦੀ ਵੀ ਜਦੋਂ ਬੰਬ ਚੱਲਦੇ ਨਾ ਜਿਵੇਂ ਇਦਾਂ, ਉਹ ਜਦੋਂ ਧਮਾਕੇ ਹੋਏ ਨਾ, ਉਸ ਤੋਂ ਬਾਅਦ ਜਦੋਂ ਸਾਡੇ ਮਤਲਬ ਵਲੰਟੀਅਰ ਮੁੰਡੇ ਅਗਾਂਹ ਭੱਜੇ ਆ ਵੀ ਕੀ ਗੱਲ ਹੋਈ, ਇਹਨਾਂ ਨੇ ਵੇਖਿਆ ਵੀ ਕਾਫੀ ਮਤਲਬ ਜਿਹੜੇ ਕਿਸਾਨ ਉਹ ਉਹਨਾਂ ਦੇ ਸੱਟਾਂ ਲੱਗ ਗਈਆਂ ਵਾ। ਇਹਨਾਂ ਨੇ ਉਹਨਾਂ ਨੂੰ ਉੱਥੋਂ ਚੁੱਕ ਕੇ ਲਿਆਂਦਾ, ਨਾਲ ਮਤਲਬ ਆਪਣੇ ਕਿਸਾਨ ਵੀਰ ਸੀ ਜਿਨ੍ਹਾਂ ਨੇ ਚੁੱਕ ਕੇ ਇੱਥੇ ਲਿਆਂਦਾ ਵਾ। ਮਤਲਬ ਸੈਂਕੜੇ ਲੋਕ ਸੀ ਜਿਨ੍ਹਾਂ ਦੇ ਉੱਤੇ ਬਹੁਤ ਜ਼ਿਆਦਾ ਇੰਜਰੀ ਹੋਈ, ਬਹੁਤ ਜ਼ਿਆਦਾ ਕੱਟ ਲੱਗੇ ਆ, ਹੱਡੀਆਂ ਥੱਲਿਓਂ ਦਿਸਣ ਦੀਆਂ ਸੀ, ਇੰਨਾ ਜ਼ਿਆਦਾ ਮਤਲਬ ਉਹਨਾਂ ਦੇ ਕੱਟ ਲੱਗ ਗਏ ਤੇ ਇੰਨਾ ਹਾਂ, ਕਿਸਾਨ ਜਿਹੜੇ ਆ ਇੱਥੇ ਬੈਠੇ ਵੀ ਜੇ ਕਿਸਾਨ ਮਜ਼ਦੂਰ ਜੋ ਵੀ ਆਪਣੇ ਆਏ ਆ ਅੰਦੋਲਨ ਦੇ ਵਿੱਚ, ਤੇ ਜਿਹੜੇ ਉਹ ਵੱਜਦੇ ਆ ਛਰੇ ਜਿਹੇ ਜਿਨ੍ਹਾਂ ਨੂੰ ਕਹਿ ਦਿੰਦੇ, ਉਹ ਤੇ ਬਹੁਤ ਜ਼ਿਆਦਾ ਲੋਕਾਂ ਦੇ ਵੱਜੇ, ਜਿਵੇਂ ਆ ਸਾਰਿਆਂ ਦੇ ਐ ਐ ਕਰਕੇ ਨਾ ਵੀ ਕੱਪੜੇ ਪਾੜ ਪਾੜ ਕੇ ਉਹਨਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ।
ਕਿਸਾਨਾਂ ਦੇ, ਕਿਸਾਨ।
ਇੱਕ ਤੇ ਕਿਸਾਨ ਦੀ ਜਿਹੜਾ ਮੁੰਡਾ ਵਾ, ਉਹ 20-22 ਸਾਲ ਉਹਦੀ ਉਮਰ ਹੋਣੀ ਆ, ਉਹਨੂੰ ਇੱਥੋਂ ਜਦੋਂ ਆਪਣੇ ਕੋਲੋਂ ਲੈ ਕੇ ਆਏ ਆ, ਉਹਦੀ ਮਤਲਬ ਕੁਛ ਹੀ ਸਾਹ ਉਹਦੇ ਚੱਲਣ ਦਾ ਸੀ। ਜਦੋਂ ਮੈਨੂੰ ਪਤਾ ਲੱਗਾ ਵਾ ਵੀ ਇਹਦੇ ਮਤਲਬ ਥੋੜ੍ਹੇ ਜਿਹੇ ਸਾਹ ਹੈਗੇ ਵਿੱਚ, ਐਂਬੂਲੈਂਸਾਂ ਇਦਾਂ ਹੈ ਕਿ ਬਹੁਤ ਜ਼ਿਆਦੀਆਂ ਐਂਬੂਲੈਂਸਾਂ ਆਪਣੀਆਂ ਪ੍ਰਾਈਵੇਟ ਇੱਥੇ ਆਈਆਂ ਵਾ। ਐਂਬੂਲੈਂਸਾਂ ਐ ਜਾਂਦੀਆਂ ਸੀ ਭਰ ਭਰ ਕੇ ਵੀ ਜਿਵੇਂ ਪਤਾ ਨਹੀਂ ਕੋਈ ਮਾਲ ਗੱਡੀਆਂ ਜਾਂਦੀਆਂ ਹੁੰਦੀਆਂ। ਹਾਂ।
ਜਿਵੇਂ ਕੋਈ ਵੱਡੀ ਜੰਗ ਲੱਗੀ ਹੁੰਦੀ ਆ।
ਉਹੀ ਮਤਲਬ ਵੀ ਜਿਵੇਂ ਸਮਾਨ ਲੱਦ ਲੱਦ ਕੇ ਨਹੀਂ ਲੈ ਕੇ ਜਾਂਦੀ, ਇਦਾਂ ਮਤਲਬ ਕਿਸਾਨਾਂ ਨੂੰ ਲੱਦ ਲੱਦ ਕੇ ਇੱਥੋਂ ਖੜਦੀਆਂ ਸੀ। ਉਹ ਜਦੋਂ ਉਹਦੀ ਮੈਨੂੰ ਪਤਾ ਲੱਗਾ ਨਾ ਵੀ ਇਹਦੀ ਵੀ ਮਤਲਬ ਖਤਰਾ ਡੇਂਜਰਸ ਆ, ਮਤਲਬ ਬਹੁਤ ਖਤਰਾ ਹੈ ਵੀ ਇਹ ਨਹੀਂ ਬਚਣ ਦੇ ਚਾਂਸ ਲੱਗਦੇ ਮੈਨੂੰ। ਮੈਂ ਇੱਥੋਂ ਵੀ ਮੇਰੇ ਤੋਂ ਨਹੀਂ ਰਿਹਾ ਨਹੀਂ ਗਿਆ, ਮੈਂ ਉਹਨੂੰ ਇੱਥੋਂ ਇਦਾਂ ਹੀ ਚੁੱਕਿਆ ਬਾਹਾਂ ਆਪਣੀਆਂ ਤੇ ਚੁੱਕ ਕੇ ਮੈਂ ਜਿਉਂ ਭੱਜਾਂ, ਮੈਂ ਕਿਹਾ ਐਂਬੂਲੈਂਸ ਕਿੱਥੇ ਹੋਈ, ਐਂਬੂਲੈਂਸ ਕਿੱਥੇ, ਕਿਉਂ ਐਂਬੂਲੈਂਸਾਂ ਤੇ ਐ ਆਉਣ ਡੀਆਂ ਸੀ। ਉਹ ਉੱਥੇ ਮੈਨੂੰ 100 ਮੀਟਰ ਹੋਣਾ ਘੱਟੋ ਘੱਟ, ਮੈਂ ਜਦੋਂ ਲੈ ਕੇ ਭੱਜਾਂ, ਮੈਨੂੰ ਪਤਾ ਨਹੀਂ ਕਿੱਥੋਂ ਮਹਾਰਾਜ ਵੱਲੋਂ ਜੋਸ਼ ਆਇਆ ਵਾ, ਉਹਨੂੰ ਮੈਂ ਚੁੱਕ ਕੇ ਭੱਜ ਕੇ ਜਾ ਕੇ ਉੱਥੇ ਐਂਬੂਲੈਂਸ 'ਚ ਪਾਇਆ। ਉੱਥੇ ਐਂਬੂਲੈਂਸ ਦੇ ਵਿੱਚ ਜਿਹੜੇ ਆਪਣੇ ਬੰਦੇ ਸੀ, ਉਹਨਾਂ ਨੇ ਉਹਨੂੰ ਦਵਾ ਦਵ ਨਾਲੇ ਐਂਬੂਲੈਂਸ ਭਜਾ ਲਈ ਤੇ ਨਾਲੇ ਉਹਨੂੰ ਆਕਸੀਜਨ ਵਗੈਰਾ ਦੇਤੀ। ਪਰ ਉਹ ਜਾ ਕੇ ਹੁਣ ਪਤਾ ਲੱਗਾ ਵਾ ਵੀ ਬਾਅਦ ਚੋਂ ਵੀ ਉਹ ਵੀ ਦਮ ਤੋੜ ਗਿਆ। ਹਾਂਜੀ, ਹਾਂਜੀ। ਫਿਰ ਉਸ ਤੋਂ ਬਾਅਦ ਜਦੋਂ ਇਦਾਂ ਹੀ ਚੱਲਣ ਦਿਆ ਕੰਮ, ਜਦੋਂ ਇਦਾਂ ਆਪਾਂ ਟ੍ਰੀਟਮੈਂਟ ਕਰਨ ਦੇ ਆ, ਸਾਡੇ ਆਣ ਕੇ ਇੱਥੇ ਵਿੱਚ ਆਣ ਕੇ ਆ ਜਦੋਂ ਡਿੱਗਾ ਟੀਅਰ ਗੈਸ, ਸਾਡੇ ਵੀ ਆ ਮੁੰਡੇ ਸਾਰੇ ਵੀ ਉਹ ਇਫੈਕਟ ਹੋ ਗਏ ਉਸ ਦੇ ਨਾਲ। ਉਸ ਤੋਂ ਬਾਅਦ ਚਲਦਿਆਂ ਚਲਦਿਆਂ ਇਦਾਂ ਹੀ ਕੰਮ ਚੱਲਣ ਦਿਆ, ਮੈਨੂੰ ਆਵਾਜ਼ ਆ ਗਈ ਆ ਵੀ ਇੱਧਰੋਂ ਜੋ ਆਪਣੇ ਹੈਗੇ ਬਜ਼ੁਰਗ ਆ ਦੋ, ਉਹਨਾਂ ਦੇ ਸਾਹ ਬੰਦ ਹੋ ਗਿਆ, ਗੁੰਮ ਹੋ ਗਏ ਆ। ਮੈਂ ਭੱਜਾਂ ਲੈ ਕੇ ਮੁੰਡੇ ਆਪਣੇ ਡਾਕਟਰ ਲੈ ਕੇ ਨਾਲ ਜਾ ਕੇ ਉਹਨਾਂ ਦਾ ਟ੍ਰੀਟਮੈਂਟ ਕੀਤਾ, ਉਹਨਾਂ ਨੂੰ ਥੋੜ੍ਹੀ ਜਿਹੀ ਰਾਹਤ ਮਿਲੀ ਜਦੋਂ ਕੀਤਾ ਤਾਂ ਉੱਥੋਂ ਪਤਾ ਲੱਗਾ ਬਾਅਦ ਦੇ ਵਿੱਚ ਵੀ ਉਹ ਜਿਹੜੀ ਫੋਰਸ ਆ, ਹੁਣ ਪਤਾ ਨਹੀਂ ਆਪਾਂ ਤਾਂ ਯੂਨੀਫਾਰਮ ਹੀ ਵੇਖ ਸਕਦੇ ਹਾਂ, ਫੋਰਸ ਆ, ਉਹਦੇ ਵਿੱਚ ਆਰਮੀ ਆ, ਉਹਦੇ ਹਰਿਆਣਾ ਪੁਲਿਸ ਆ, ਕੌਣ ਆ ਨਾ, ਆਪਾਂ ਤੇ ਵਰਦੀ ਵੇਖ ਕੇ ਦੱਸ ਸਕਦੇ ਹਾਂ ਕੌਣ ਆ, ਵੀ ਉਹਦੇ ਵਿੱਚ ਬਾਹਰੋਂ ਬੰਦੇ ਆ ਜਾਂ ਕੌਣ ਆ ਕੀ, ਉਹ ਤੇ ਮੈਨੂੰ ਪਤਾ ਨਹੀਂ ਹੈ ਨਾ। ਪਰ ਉਹਨਾਂ ਨੇ ਜਦੋਂ ਆਣ ਕੇ ਇੱਥੇ ਆਣ ਕੇ ਤੋੜ ਭੰਨ ਕੀਤੀ ਆ, ਇੱਥੇ ਆਪਣਾ ਉਹ ਬੈਨਰ ਵੀ ਲੱਗਾ ਵਾ ਫ੍ਰੀ ਮੈਡੀਕਲ ਕੈਂਪ, ਉਹਦੇ ਪੰਜਾਬੀ 'ਚ ਵੀ ਲਿਖਿਆ ਤੇ ਇੰਗਲਿਸ਼ 'ਚ ਵੀ ਲਿਖਿਆ ਵਾ, ਵੀ ਸਾਹਮਣੇ ਪਤਾ ਵਾ ਵੀ ਉਹ ਮੈਡੀਕਲ ਕੈਂਪ, ਆਪਣੀ ਗੱਡੀ ਦੇ ਉੱਤੇ ਵੀ ਪਤਾ ਲੱਗਦਾ ਵੀ ਮੈਡੀਕਲ ਟੀਮ ਦੀ ਗੱਡੀ ਆ। ਉਹ ਆਣ ਕੇ ਭੰਨਤੀ ਉਹਨਾਂ ਨੇ, ਆਪਣੀਆਂ ਸਾਰੀਆਂ ਦਵਾਈਆਂ ਖਿੰਡਾਤੀਆਂ ਵਾ, ਸਾਰਾ ਕੁਝ ਕਰਤਾ। ਆਹ ਮੁੰਡਾ ਸੀ, ਇੱਕ ਹੋਰ ਮੁੰਡਾ ਸੀ ਨਾਲ, ਇਹਨਾਂ ਨੂੰ ਉਹਨਾਂ ਨੇ ਡਾਂਗਾਂ ਮਾਰਨ ਲੱਗ ਪਏ, ਨਾਲੇ ਗਾਲੀ ਗਲੋਚ ਕਰਨ ਲੱਗ ਪਏ ਨਾ ਵੀ ਅਸੀਂ ਤੇ ਮੈਡੀਕਲ ਕੈਂਪ ਲਾਇਆ ਸੀ ਇੱਦਾਂ ਕਰਕੇ, ਕੋਈ ਨਹੀਂ ਸੁਣੀ, ਸਾਰਾ ਤੋੜ ਭੰਨ ਕੇ ਸਾਰਾ ਖਲਾਰਾ ਪਾ ਕੇ ਉਹ ਇੱਥੋਂ।
ਮੈਂ ਉਹ ਨੌਜਵਾਨ ਦੇ ਹੱਥ 'ਚ ਗੋਲੇ ਦੇਖ ਰਿਹਾ।
ਆਹ ਉਹਦੀ ਜੈਕਟ ਵੀ ਵਿਖਾ ਦਿਓ ਜਿਹੜਾ ਮੁੰਡਾ ਇੱਥੇ।
ਇਹ ਦੋਸਤੋ ਅੱਜ ਦੇ ਤਸ਼ੱਦਦ ਦੇ
ਮੇਰੇ ਹਿਸਾਬ ਨਾਲ ਇਹ ਵੀ ਇਹ ਹੈਗੇ ਆ, ਐਕਸਪਾਇਰ ਆ।
ਐਕਸਪਾਇਰੀ ਡੇਟ ਦੇ ਨੇ। ਸਭ ਤੋਂ ਵੱਡੀ ਤਾਂ ਗੱਲ ਇਹ ਹੈ, ਐਕਸਪਾਇਰੀ ਡੇਟ ਦੇ ਨੇ ਇਹ ਗੋਲੇ, ਤੁਸੀਂ ਦੇਖ ਸਕਦੇ ਹੋ।
ਮੁੰਡਾ ਸੀ ਜਿਹੜਾ ਕਿਸਾਨ ਆਪਣੇ ਜਿਹਨੇ ਇੱਥੋਂ
ਇਹ ਜਿਹੜੇ ਕਿਸਾਨ ਨੌਜਵਾਨ ਮੁੰਡੇ ਦੀ, ਉਹ ਬਠਿੰਡਾ ਵੱਲ ਦਾ ਹੈ, ਬੱਲੋ ਪਿੰਡ ਦਾ, ਇਹ ਉਹਦੀ ਜੈਕਟ ਆ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਉਹ ਇਸ ਦੁਨੀਆ 'ਚ ਹੁਣ ਨਹੀਂ ਰਿਹਾ, ਰੁਖਸਤ ਹੋ ਗਿਆ। ਇਸ ਕਿਸਾਨੀ ਸੰਘਰਸ਼ ਦੇ ਲੇਖੇ ਆਪਦਾ ਜੀਵਨ ਲਾ ਗਿਆ। 22-24 ਸਾਲ ਦਾ ਉਹ ਨੌਜਵਾਨ ਵੀਰ। ਜੈਕਟ ਇੱਥੇ ਜਦੋਂ ਇਹਨਾਂ ਨੇ ਫਸਟ ਏਡ ਦੇਣ ਦੀ ਉਹਨੂੰ ਕੋਸ਼ਿਸ਼ ਕੀਤੀ, ਪਰ ਕਿਉਂਕਿ ਉਹਦੇ ਸਾਹ ਬਹੁਤਾ ਸਾਥ ਨਹੀਂ ਦੇ ਰਹੇ ਸੀ। ਡਾਕਟਰ ਸਾਹਿਬ, ਵੀਰ ਵੀ ਤੁਹਾਡੀ ਟੀਮ ਦੇ ਇੰਜਰਡ ਨੇ। ਬਾਕੀ ਉਸ ਤੋਂ ਬਾਅਦ ਅੱਗੇ ਘਟਨਾਕ੍ਰਮ ਮੈਂ ਤੁਹਾਡੇ ਜਾਣਨਾ ਚਾਹਾਂਗਾ।
ਮੈਂ ਉਸ ਤੋਂ ਬਾਅਦ ਫਿਰ ਮੁੜ ਕੇ ਜਦੋਂ ਉਹਨਾਂ ਨੇ ਆਹ ਸਾਰਾ ਘਟਨਾਕ੍ਰਮ ਕਰਤਾ ਸਾਰਾ, ਉਹ ਮੇਰੇ ਹਿਸਾਬ ਨਾਲ ਟਰੈਕਟਰ ਵੀ ਆਂਦੇ ਭੰਨਤੇ ਅੱਗੋਂ, ਮਤਲਬ ਕਾਫੀ ਕਰਕੇ, ਤੇ ਉਹ ਮੁੜ ਕੇ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵਾ ਵੀ ਹੁਣ ਅਸੀਂ ਆਪਣਾ ਪੂਰਾ ਗੁੱਸਾ ਕੱਢ ਲਿਆ ਵਾ, ਫਿਰ ਉਹ ਪਿਛਾਂਹ ਮੁੜ ਗਏ, ਉਸ ਤੋਂ ਬਾਅਦ ਵਾਪਸ ਮੁੜ ਗਏ। ਉਸ ਤੋਂ ਬਾਅਦ ਫਿਰ ਅਸੀਂ ਜਿਹੜੇ ਜਿੱਦਾਂ ਸਾਡਾ ਸਵੇਰ ਦਾ ਚੱਲਣ ਦਾ, ਜਿਹੜੇ ਵੀ ਆਪਣੇ ਕੋਲ ਕੈਂਪ ਦੇ ਵਿੱਚ ਜਿਹੜੇ ਵੀ ਮਰੀਜ਼ ਮਤਲਬ ਜਿੰਨਾ ਸੱਟਾਂ ਸੁੱਟਾਂ ਲੱਗੀਆਂ, ਉਹਨਾਂ ਦਾ ਆਪਾਂ ਉੱਦਾਂ ਹੀ ਟ੍ਰੀਟਮੈਂਟ ਕਰਨਾ ਹੈ। ਜਦੋਂ ਇਹ ਕੰਮ ਹੋਇਆ ਵਾ, ਆਪਣੀ ਟੀਮ ਨੇ, ਗੁਰੂ ਸਾਹਿਬ ਨੇ ਪਤਾ ਨਹੀਂ ਸਾਨੂੰ ਕਿੱਥੋਂ ਬਲ ਦਿੱਤਾ ਵਾ, ਆਪਾਂ ਉਹ ਜਿੱਦਾਂ ਆਂਦੇ ਨੇ ਤੇ ਮੈਡੀਕਲ ਸਾਰੀ ਟੀਮ ਆਪਣੀ ਆਪਣੇ ਜਿਹੜੇ ਬੈਗ ਜਿਹੜੇ ਕੋਲੇ ਆਪਣੇ, ਉਹ ਆਪਾਂ ਫਿਰ ਵੀ ਉਹ ਗੋਲੀ ਚੱਲਦੀਆਂ ਦੇ ਵਿੱਚ ਵੀ ਉਹ ਉਹਨਾਂ ਦਾ ਮਤਲਬ ਟ੍ਰੀਟਮੈਂਟ ਆਪਾਂ ਕਰਦੇ ਨੇ। ਆਪਾਂ ਨੂੰ ਗੁਰੂ ਸਾਹਿਬ ਨੇ ਬਹੁਤ ਜ਼ਿਆਦਾ ਹਿੰਮਤ ਦਿੱਤੀ ਤੇ ਆਪਾਂ ਉੱਦਾਂ ਹੀ ਚੱਲਦੇ ਰਹੇ ਹਾਂ ਵੀ ਗੋਲੀਆਂ ਦੇ ਵਿੱਚ ਹੀ ਇਹ ਕੰਮ ਚੱਲਦਾ ਰਿਹਾ। ਟੀਅਰ ਗੈਸ ਟਰਾਲੀਆਂ ਤੇ ਐਂ ਵੱਜਦੇ ਵੀ ਜਿਵੇਂ ਕਿਤੇ ਮਤਲਬ ਬੇਰੀ ਥੱਲੇ ਡਿੱਗਿਆ ਬੇਰ ਡਿੱਗਦੇ, ਇਦਾਂ ਮਾਰਨ ਦੇ ਅੰਨ੍ਹੇਵਾਹ ਹੀ ਉਹਨਾਂ ਨੇ ਛੱਡਿਆ ਇਹਦੇ ਆਪਣੀਆਂ ਜਿੱਦਾਂ ਟਰਾਲੀਆਂ ਦੇ ਉੱਤੇ ਨਾ। ਤੇ ਤੁਸੀਂ ਵੇਖ ਲਓ ਵੀ ਕਿੰਨੇ ਮਤਲਬ ਅੱਗੇ ਜਾਂਦੇ ਵੀ ਬਜ਼ੁਰਗ ਵੀ ਕਾਫੀ, ਅਜੇ ਵੀ ਹੁਣ ਬਜ਼ੁਰਗਾਂ ਨੂੰ ਕਈਆਂ ਦਾ ਬੀਪੀ 200 ਤੋਂ ਵੀ ਵੱਧ ਗਿਆ, ਕਈਆਂ ਦਾ ਕਿੱਧਰ ਨੂੰ ਵੀ, ਮਤਲਬ ਬਹੁਤ ਜ਼ਿਆਦਾ ਪਰੇਸ਼ਾਨੀ।
ਮੋਟਾ ਮੋਟਾ ਡਾਟਾ ਮੈਂ ਜਾਣਨਾ ਚਾਹਾਂ ਤਾਂ ਕਿੰਨੇ ਕੁ ਕਿਸਾਨ ਇੰਜਰਡ ਹੋ ਗਏ ਨੇ, ਕਿੰਨੇ ਕੁ?
ਮਤਲਬ ਜਿਹੜੇ ਬਹੁਤ ਜ਼ਿਆਦਾ ਸੀਰੀਅਸ, ਜਿੱਦਾਂ ਮੰਨ ਲਓ ਵੀ ਕਿਸੇ ਦੇ ਜ਼ਿਆਦਾ ਵਾ ਕੱਟ ਲੱਗ ਗਿਆ, ਉਹ ਤੇ 200 ਦੇ ਕਰੀਬ ਹੋਣਗੇ, ਵੀ ਮਤਲਬ 200 ਤੋਂ ਵੱਧ ਹੀ ਹੋਣਗੇ। ਤੇ ਜਿਹੜੇ ਨਿੱਕੇ ਮੋਟੀਆਂ ਜਿਨ੍ਹਾਂ ਦੇ ਉਹ ਛਰੇ ਵੱਜੇ ਆ, ਜਿਨ੍ਹਾਂ ਦੇ ਜਾਂ ਇਦਾਂ ਪੈਰਾਂ ਤੇ ਵੱਜੀਆਂ, ਉਹ ਮੈਂ ਗਿਣਤੀ ਨਹੀਂ ਦੱਸ ਸਕਦਾ, ਕਿਉਂ ਸਵੇਰ ਦੇ ਇਸੇ ਕੰਮ ਨੂੰ ਲੱਗੇ 20-25 ਮੁੰਡੇ ਆਪਣੇ, ਬਸ ਇਦਾਂ ਹੀ ਆ ਦੜਾ ਦੜੀ ਕੰਮ ਚੱਲਣ ਦਿਆ ਵਾ।
ਇੱਕ ਜਦੋਂ ਆਪਾਂ ਕਿਸੇ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਹੁੰਨੇ ਆ ਤਾਂ ਸਾਹਮਣੇ ਵਾਲੇ ਨੂੰ ਵੀ ਪਤਾ ਹੁੰਦਾ ਤੇ ਇਧਰੋਂ ਵੀ ਪਤਾ ਹੁੰਦਾ ਵੀ ਇਹ ਟੀਮ ਜਿਹੜੀ ਹੈਗੀ ਆ ਫਸਟ ਏਡ ਦੀ ਟੀਮ ਆ, ਇਹ ਦੋਸਤ ਲਈ ਵੀ ਆ, ਇਹ ਦੁਸ਼ਮਣ ਲਈ ਵੀ ਆ, ਸਭ ਲਈ ਆ। ਤੁਸੀਂ ਤਾਂ ਜਿਵੇਂ ਭਾਈ ਕਨ੍ਹਈਆ ਜੀ ਦੀ ਉਦਾਹਰਨ ਦੇ ਰਹੇ ਸੀ, ਠੀਕ ਹੈ ਨਾ, ਤੁਹਾਡੇ ਤਾਂ ਕੋਈ ਵੀ ਆ ਜੇ, ਜੇ ਬੈਰੀ ਵੀ ਆ ਜਾਊਗਾ ਤਾਂ ਤੁਸੀਂ ਉਹਨੂੰ ਵੀ ਰਾਜੀ ਕਰਕੇ ਤੋਰਨਾ। ਕੀ ਵੇਖਦੇ ਹੋ ਇਸ ਰਵੱਈਏ ਨੂੰ, ਕਿਵੇਂ ਵੇਖਦੇ ਹੋ?
ਆਪਣੀ ਜਦੋਂ ਟੀਮ ਡਾਕਟਰ ਸਵੈਮਾਨ ਦੀ ਟੀਮ 'ਚ ਆਪਾਂ ਜਦੋਂ ਗਏ ਆ ਨਾ, ਉਹਨਾਂ ਦੇ ਨਾਲ ਮਿਲੇ ਆ, ਉਹਨਾਂ ਨੇ ਪਹਿਲਾਂ ਆਪਾਂ ਨੂੰ ਸਾਰਿਆਂ ਨੂੰ ਇਹੋ ਹੀ ਮਤਲਬ ਦੱਸਿਆ ਵਾ ਵੀ ਆਪਾਂ ਗੁਰੂ ਨਾਨਕ ਸਾਹਿਬ ਦੇ ਫਲਸਫੇ ਤੇ ਚੱਲਦੇ ਆ, ਆਪਾਂ ਭਾਈ ਕਨ੍ਹਈਆ ਜੀ ਦੇ ਜਿੱਦਾਂ ਦੀ ਉਹਨਾਂ ਦੀ ਸੋਚ ਸੀ, ਜਿੰਨਾ ਦੀ ਉਹਨਾਂ ਦੀ ਨਿਗਾਹ ਸੀ, ਉਹਨਾਂ ਨੂੰ ਕੋਈ ਦੁਸ਼ਮਣ ਨਹੀਂ ਲੱਗਦਾ, ਉਹਨਾਂ ਨੂੰ ਜਿਹੜਾ ਮਰੀਜ਼ ਸੀ ਜਾਂ ਫੱਟੜ ਸੀ ਜਾਂ ਕੋਈ ਐਮਰਜੈਂਸੀ, ਉਹਦਾ ਉਹ ਚਿਹਰਾ ਨਹੀਂ ਵੇਂਹਦੇ, ਜਾਤ ਪਾਤ ਨਹੀਂ ਵੇਂਹਦੇ। ਉਹ ਮਤਲਬ ਉਸ ਤਰ੍ਹਾਂ ਆਪਾਂ ਬਿਨਾਂ ਕਿਸੇ ਜਾਤ ਪਾਤ ਵੇਖੇ ਤੋਂ ਹਰ ਇੱਕ ਦੀ ਹੈਲਪ ਕਰਨੀ, ਆਪਾਂ ਕਰਦੇ ਵੀ ਰਹੇ ਹਾਂ। ਆਪਾਂ ਜਦੋਂ ਦਿੱਲੀ 26 ਜਨਵਰੀ ਦੀ ਪਰੇਡ ਸੀ, ਉਦੋਂ ਆਪਣੀਆਂ 50 ਐਂਬੂਲੈਂਸਾਂ ਸੀ, ਆਪਣਾ 500 ਦੇ ਕਰੀਬ ਡਾਕਟਰ ਤੇ ਵਲੰਟੀਅਰ ਸੀ, ਆਪਾਂ ਪੂਰੀ ਤਿਆਰੀ 'ਚ ਆ। ਉਦੋਂ ਵੀ ਆਪਾਂ ਇਸੇ ਹਿਸਾਬ ਨਾਲ ਚੱਲੇ, ਉਦੋਂ ਵੀ ਆਪਣੇ BSF ਦੇ ਜਵਾਨ ਸੀ ਜਿਹੜੇ, ਉਹਨਾਂ ਦੇ ਵੀ ਸੱਟਾਂ ਲੱਗੀਆਂ, ਉਹਨਾਂ ਦੀ ਵੀ ਆਪਾਂ ਮਲਮ ਪੱਟੀ ਕੀਤੀ। ਉਸ ਟਾਈਮ ਵੀ ਸਾਡੀ ਟੀਮ ਇਹੋ ਹੀ ਇਦਾਂ ਹੀ ਯੂਨੀਫਾਰਮ। ਇਹ ਤੇ ਮੈਨੂੰ ਉਮੀਦ ਆ ਵੀ ਕੋਈ ਬੰਦਾ ਨਹੀਂ ਹੋਣਾ ਜਿਹਨੂੰ ਨਹੀਂ ਪਤਾ ਲੱਗਦਾ ਨਾ ਵੀ ਇਹ ਕੌਣ ਆ, ਵੀ ਡਾਕਟਰ ਆ, ਇਹ ਕੀ, ਇਹ ਵੱਖਰੀ ਟੀਮ ਹੈ ਕੀ ਹੈ ਨਾ। ਉਦੋਂ ਵੀ ਆਪਣੇ ਟੀਮ ਦੇ ਉੱਤੇ ਅਟੈਕ ਹੋਇਆ ਸੀ, ਉਦੋਂ ਵੀ ਆਪਣੀ ਟੀਮ ਦੇ ਉੱਤੇ ਮਤਲਬ ਅਟੈਕ ਹੋ ਕੇ ਸੱਟਾਂ ਲਾਈਆਂ ਸੀ। ਤੇ ਅੱਜ ਵੀ ਉਹ ਚੱਕਰ ਆ, ਆਪਾਂ ਉਸੇ ਤਰੀਕੇ ਨਾਲ ਅੱਜ ਵੀ ਚੱਲਣ ਦੇ ਆ। ਪਰ ਅੱਜ ਕਿਤੇ ਨਾ ਕਿਤੇ ਇਹ ਦੁੱਖ ਆਉਂਦਾ ਵਾ ਵੀ ਜੇ ਮੰਨ ਲਓ ਜੇ ਆਪਾਂ ਗੁਰੂ ਸਾਹਿਬ ਦਾ ਸ਼ੁਰੂ ਤੋਂ ਆਪਣਾ ਜਦੋਂ ਦਾ ਆਪਣੀ ਇਹ ਚੱਲੀ ਆ, ਮੈਂ ਥੋੜ੍ਹੀ ਜਿਹੀ ਆਪਣੀ ਗੱਲ ਦੱਸੂੰ ਵੀ ਮੇਰਾ ਜਿਹੜਾ ਪਿਛੋਕੜ ਆ, ਮੇਰੇ ਜਿਹੜੇ ਬਜ਼ੁਰਗ ਆ, ਮੇਰੇ ਪੜਦਾਦਾ ਜੀ, ਉਹਨਾਂ ਵੀ ਕਾਲੇ ਪਾਣੀ ਦੀ ਸਜ਼ਾ ਕੱਟੀ ਆ, ਜੈਤੋ ਦੇ ਮੋਰਚਿਆਂ 'ਚ ਵੀ ਗਏ ਆ, ਮਤਲਬ ਸਾਰੇ ਇਹ ਕੰਮ ਸੰਘਰਸ਼ ਦੇ ਕੀਤੇ ਆ। ਅਣਡਰ ਆਪਾਂ ਹੈਗੇ ਆ, ਆਪਾਂ ਨੂੰ ਕੋਈ ਕਿਸੇ ਦਾ ਡਰ ਨਹੀਂ, ਆਪਾਂ ਡਰਦੇ ਨਹੀਂ ਕਿਸੇ ਤੋਂ ਵੀ। ਪਰ ਆਪਣਾ ਇਹ ਨਾਅਰਾ ਸੀ ਵੀ ਜੇ ਆਪਾਂ ਇੱਥੇ ਮਤਲਬ ਆਪਾਂ ਗੁੱਸਾ ਕਰਾਂਗੇ ਜਾਂ ਆਪਾਂ ਗੁੱਸੇ ਤਹਿ 'ਚ ਆਵਾਂਗੇ, ਆਪਾਂ ਅੰਦੋਲਨ ਖਰਾਬ ਹੋਊਗਾ। ਪਰ ਇਹਨਾਂ ਨੇ ਇਹ ਜਿਹੜਾ ਕੰਮ ਕੀਤਾ ਹੈ, ਬਹੁਤ ਨਿੰਦਣਯੋਗ ਹੈ, ਬਹੁਤ ਗਲਤ ਗੱਲ ਕੀਤੀ ਇਹਨਾਂ ਨੇ, ਜਿਹੜਾ ਮੈਡੀਕਲ ਟੀਮ ਤੇ ਵੀ ਹਮਲਾ ਕੀਤਾ ਵਾ। ਜਿਹੜੇ ਕਿਸਾਨ ਆ, ਇਹ ਵੀ ਕੌਣ ਆ? ਇਹ ਕਿੱਥੋਂ ਆਏ? ਕਿਤੇ ਅਫਗਾਨਿਸਤਾਨ ਤੋਂ ਤੇ ਆਏ ਨਹੀਂ ਜਾਂ ਹੋਰ ਕਿਸੇ ਦੇਸ਼ ਚੋਂ ਤੇ ਆਏ ਨਹੀਂ ਗੇ, ਆਪਣੇ ਹੀ ਆ ਨਾ। ਇਹਨਾਂ ਨੂੰ ਕਿਸੇ ਤਰੀਕੇ ਨਾਲ ਸਮਝਾ ਲਓ। ਜੇ ਆਪਣੇ ਸਰਕਾਰ ਦੇ ਵਿੱਚ ਏਡੇ ਮਾਹਰ ਹੈਗੇ ਆ, ਉਹ ਆਪਾਂ ਨੂੰ ਸਮਝਾ ਵੀ ਨਹੀਂ ਸਕਦੇ, ਆਪਾਂ ਨੂੰ ਦੱਸ ਵੀ ਨਹੀਂ ਸਕਦੇ ਵੀ ਆਹ ਤੁਹਾਡੇ ਲਈ ਠੀਕ ਜਾਂ ਗਲਤ। ਤੁਸੀਂ ਕਿੱਦਾਂ ਸਮਝਾਓ ਉਹਨਾਂ ਨੂੰ, ਬਹਾਓ। ਆਹ ਜਿਹੜੀ ਸ਼ਾਂਤੀਪੂਰਵਕ ਕੰਮ ਹੋਣ ਵਾਲਾ ਸੀ, ਜਿਹੜਾ ਇੰਨਾ ਦੰਗਾ ਹੋ ਗਿਆ ਇੱਥੇ।
ਕੀ ਲੱਗਦਾ ਇਹ ਡੈਮੋਕ੍ਰੇਸੀ ਹੈ?
ਹੁਣ ਮੈਂ ਕੀ ਦੱਸਾਂ, ਹੁਣ ਤੁਹਾਨੂੰ ਪਤਾ ਹੀ, ਹੁਣ ਮੈਂ ਇੱਥੇ ਕੀ ਦੱਸਾਂ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇ ਹੁਣ ਆਪਾਂ ਫੇਰ ਡੈਮੋਕ੍ਰੇਸੀ ਦਾ ਸਵਾਲ ਕਰਾਂਗੇ ਤੇ ਫਿਰ ਤੇ ਉਹ ਆਖਣਗੇ ਪਾਗਲ ਹੀ ਆ ਸ਼ਾਇਦ, ਆਪਾਂ ਇਹਦੀਆਂ ਗੱਲਾਂ ਕਰਦੇ ਆ। ਹੁਣ ਤੁਸੀਂ ਵੇਖ ਲਓ ਇੱਥੇ ਕੌਣ ਆ, ਕਿਸੇ ਕੋਲ ਹਥਿਆਰ ਵੇਖਿਆ ਤੁਸੀਂ? ਕਿਸੇ ਕੋਲੇ ਕੋਈ ਵੈਪਨ ਵੇਖੀ ਆ ਜਾਂ ਕੁਝ ਵੇਖਿਆ ਵਾ? ਇੱਥੇ ਹੁਣ ਸਾਡੇ ਕੋਲੇ ਬੰਦੇ ਲੈ ਕੇ ਵਿਖਾਉਂਦੇ ਸੀ, 12 ਬੋਰ ਦੇ ਕਾਰਤੂਸ ਵੀ, ਪੱਕੀ ਦੇ ਵੀ, ਆਹ ਦਿਖਾਉਂਦੇ ਸੀ ਵੀ ਉਧਰੋਂ ਚੱਲੇ ਸਿੱਧੇ ਹੀ। ਹੁਣ ਇੱਥੇ ਪਤਾ ਨਹੀਂ ਹੁਣ ਮੁੰਡਿਆਂ ਕੋਲੇ ਵੀਡੀਓ ਬਣੀਆਂ ਵੀ ਹੈਗੀਆਂ ਨਹੀਂ, ਸਿੱਧੇ ਆ ਰਫਲਾਂ ਕੌਕ ਕਰਨ ਦੇ, ਸਿੱਧੀਆਂ ਚੱਲਣ ਦੇ, ਸਿੱਧੀਆਂ ਗੋਲੀਆਂ ਛੱਡਣ ਦੇ। ਹੁਣ ਇਹ ਇੱਥੇ ਹੁਣ ਆਪਾਂ ਕੀ ਦੱਸਾਂਗੇ? ਆਪਾਂ ਤੇ ਜੋ ਅੱਖਾਂ ਨਾਲ ਵੇਖਿਆ ਅਸੀਂ ਉਹ ਦੱਸਣ ਦੇ ਵੀ ਜੋ ਅਸੀਂ ਵੇਖਿਆ ਵਾ ਵੀ ਅਸੀਂ ਆਪਣਾ ਹੱਥਾਂ ਤੇ ਚੁੱਕਿਆ। ਆਹ ਜਿਹੜੇ ਬਜ਼ੁਰਗ ਆ, ਜਦੋਂ ਕਿਸਾਨੀ ਮੋਰਚਾ ਚੱਲਿਆ ਸੀ, 750 ਕਿਸਾਨ ਉਦੋਂ ਸ਼ਹੀਦ ਹੋਇਆ ਸੀ, ਉਦੋਂ ਬੀਬੀਆਂ ਵੀ, ਜਦੋਂ ਬੀਬੀਆਂ ਦੇ ਟਰੱਕ ਚੜ੍ਹਿਆ ਸੀ, ਉਦੋਂ ਵੀ ਆਪਣੀ ਟੀਮ ਨੇ ਉਹ ਵੇਖਿਆ ਸੀ। ਮੈਂ ਤੇ ਉਦੋਂ ਦਾ ਹੀ ਰੌਲਾ ਪਾਉਣ ਡਿਆ ਵੀ ਮੈਨੂੰ ਮਹਾਰਾਜ ਸੱਚੇ ਪਾਤਸ਼ਾਹ ਕਿਤੇ ਉਹੋ ਜਿਹਾ ਮੰਜ਼ਰ ਨਾ ਫਿਰ ਦਿਖਾਵੀਂ, ਪਰ ਉਹੋ ਹੀ ਫੇਰ ਹੋ ਗਿਆ ਵਾ।
ਬਿਲਕੁਲ, ਸਾਡੇ ਯਾਦ ਆ ਜਦੋਂ ਟਿੱਕਰੀ ਬਾਰਡਰ ਤੇ ਸਭ ਤੋਂ ਪਹਿਲਾਂ ਡਾਕਟਰ ਸਵੈਮਾਨ ਜੀ ਸਾਨੂੰ ਮਿਲੇ ਸੀ, ਪੈਟਰੋਲ ਪੰਪ ਤੇ ਉਹਨਾਂ ਨੇ ਇੱਕ ਕਿਤਾਬਾਂ ਦੀ ਸਟਾਲ ਤੇ ਨਾਲ ਛੋਟਾ ਜਿਹਾ ਉਹ ਲਾਇਆ ਸੀ। ਉਦੋਂ ਤੋਂ ਡਾਕਟਰ ਸਾਹਿਬ ਨਾਲ ਅਸੀਂ ਜੁੜੇ ਸੀਗੇ। ਉਸ ਤੋਂ ਬਾਅਦ ਜਾ ਕੇ ਪਿੰਡ ਬਣਾ ਲਿਆ ਸੀ ਇੱਕ ਬੱਸ ਸਟੈਂਡ ਦੇ ਵਿੱਚ ਜਾ ਕੇ। ਅਸੀਂ ਤੁਹਾਡੀਆਂ ਸੇਵਾਵਾਂ ਨੂੰ ਸਿਜਦਾ ਕਰਦੇ ਹਾਂ, ਸਲਾਮ ਆ, ਉਦੋਂ ਤੋਂ ਅਸੀਂ ਵੇਖਦੇ ਆ ਰਹੇ ਹਾਂ।
ਤੇ ਇੱਕ ਨਾ ਪਿੱਛੇ ਜਿਹੇ ਗੱਲ ਚੱਲੀ ਵੀ ਟਵਿੱਟਰ ਦੇ ਵਿੱਚ ਮਤਲਬ ਕਹਿੰਦੇ ਸੀ ਵੀ ਜਿਵੇਂ ਡਾਕਟਰ ਸਵੈਮਾਨ ਮਾਇਓ ਕਲੀਨਿਕ ਦੇ ਵਿੱਚ ਸਰਵਿਸ ਕਰਦੇ ਨਾ, ਉੱਥੇ ਆ ਕੇ ਜਿਵੇਂ IT cell ਦੇ ਲਾ ਲਓ ਜਾਂ ਕੀ, ਟਵਿੱਟਰ ਤੇ ਕਿਹਾ ਸੀ ਵੀ ਇਹਨੂੰ ਉੱਥੋਂ ਇਹ ਅੱਤਵਾਦੀਆਂ ਦਾ ਸਾਥ ਦੇਣ ਡਿਆ, ਵੀ ਇਹਨੂੰ ਉੱਥੋਂ ਕੱਢਿਆ ਜਾਵੇ ਮੈਡੀਕਲ ਚੋਂ, ਜਾਂ ਕਿੱਦਾਂ ਕੀਤਾ ਜਾਵੇ, ਹਨਾ। ਮੈਂ ਉਹਨਾਂ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਡਾਕਟਰ ਸਵੈਮਾਨ ਜਿਹੜਾ ਵਾ ਨਾ, ਅਸੀਂ ਐਵੇਂ ਨਹੀਂ ਜੁੜ ਗਏ, ਕਿਉਂ ਅਸੀਂ ਵੀ ਮਤਲਬ ਸੰਘਰਸ਼ੀ ਪਰਿਵਾਰ ਤੋਂ ਪਿੱਛੋਂ ਬਿਲੋਂਗ ਕਰਦੇ ਹਾਂ। ਅਸੀਂ ਇਸ ਬੰਦੇ ਨਾਲ ਐਵੇਂ ਨਹੀਂ ਜੁੜ ਗਏ, ਉਹ ਬੰਦੇ 'ਚ ਕੁਆਲਿਟੀ ਸੀ, ਉਹ ਬੰਦੇ ਨੂੰ ਵੇਖ ਕੇ ਅਸੀਂ ਜੁੜੇ। ਉਹ ਬੰਦਾ ਜਦੋਂ ਦਿੱਲੀ ਮੋਰਚੇ 'ਚ ਆਇਆ, ਇਹਨੇ ਸਾਡੇ ਨਾਲ ਹੀ ਸੌਂਦਾ ਰਿਹਾ, ਗਰਮੀ ਠੰਡ ਦੇ ਵਿੱਚ ਉਹ ਸਾਡੇ ਨਾਲ ਰਿਹਾ ਵਾ। ਅੱਜ ਉਹ ਅਮਰੀਕਾ ਦੇ ਵਿੱਚ ਬੈਠਾ ਵਾ, ਲੋਕ ਸਵਾਲ ਕਰਦੇ ਡਾਕਟਰ ਕਿੱਥੇ ਆ? ਮੇਰੇ ਕੋਲ ਆਣ ਕੇ ਪੁੱਛਣ, ਮੈਂ ਦੱਸਾਂ ਡਾਕਟਰ ਕਿੱਥੇ। ਡਾਕਟਰ ਸਾਡੇ ਦਿਲਾਂ 'ਚ ਆ। ਉਹਨੇ ਸਾਡੇ ਅੰਦਰ ਇਹੋ ਜਿਹਾ ਜਲਵਾ, ਇਹੋ ਜਿਹੀ ਮਤਲਬ ਸਪਿਰਟ ਪੈਦਾ ਕਰਤੀ ਆ ਵੀ ਮਤਲਬ ਜੇ ਤੁਸੀਂ ਆਪਣੀ ਜ਼ਿੰਦਗੀ ਤੇ ਕੀ ਲੈਣ ਆਏ ਜੇ, ਜੇ ਤੁਸੀਂ ਆਪਣੇ ਲੋਕਾਂ ਲਈ ਕੁਝ ਕਰ ਨਹੀਂ ਸਕਦੇ। ਉਹ ਸਾਡੇ ਹਜ਼ਾਰਾਂ ਮਤਲਬ ਵਲੰਟੀਅਰਾਂ ਦੇ ਅੰਦਰ, ਸਾਡੇ ਹਜ਼ਾਰਾਂ ਟੀਮ ਦੇ ਮੈਂਬਰਾਂ ਦੇ ਅੰਦਰ ਉਹ ਇਹ ਜਜ਼ਬਾ ਜਗਾ ਗਏ ਆ। ਅੱਜ ਵੀ ਉਹ ਮਾਇਓ ਕਲੀਨਿਕ ਦੇ ਵਿੱਚ ਸਰਵਿਸ ਕਰਨ ਦੇ 2 ਘੰਟੇ ਸੌਂਦਾ ਆ, ਆਪਣੀ ਜੌਬ ਕਰਦੇ ਆ, ਮੁੜ ਕੇ ਕਿਸਾਨਾਂ ਵਾਸਤੇ ਨਾਈਟਾਂ ਲਾਉਂਦਾ ਆ। ਤੇ ਉਹ ਲੋਕਾਂ ਨੂੰ ਮੈਨੂੰ ਇਹ ਨਹੀਂ ਆਉਂਦੀ ਵੀ ਲੋਕੀ ਕਿਹੜੇ ਆ ਜਿਹੜੇ ਇਹੋ ਜਿਹੇ ਸਵਾਲ ਕਰਦੇ ਵੀ ਡਾਕਟਰ ਕਿੱਥੇ ਆ। ਹੁਣ ਕੋਈ ਵੀ ਬੰਦਾ ਮੰਨ ਲਓ ਕਿਤੇ ਵੀ ਆ, ਹੁਣ ਮੰਨ ਲਓ ਉਹ ਜੌਬ ਕਰਦਾ ਵਾ, ਹੁਣ ਪੰਜਾਬ ਉਹ ਆਇਆ ਮੋਰਚੇ ਦੇ ਵਿੱਚ, ਮਾਹੌਲ ਸ਼ਾਂਤ ਹੋਇਆ, ਉਹ ਆਪਣੀ ਜੌਬ ਤੇ ਚਲ ਗਿਆ ਵਾ। ਅੱਜ ਵੀ ਉਹ ਕਿਸਾਨਾਂ ਵਾਸਤੇ, ਉਹਨਾਂ ਦਾ ਪਰਿਵਾਰ ਹੈ ਜਿਹੜਾ, ਉਹ ਰਾਤ ਦਿਨ ਸੋਚਦੇ ਆ ਵੀ ਅਸੀਂ ਆਪਣੇ ਦੇਸ਼ ਵਾਸੀਆਂ ਵਾਸਤੇ ਕੀ ਕਰੀਏ। ਉਹ ਰਾਤ ਦਿਨ ਉਹਨਾਂ ਦੇ ਸੁਪਨੇ ਇਹੋ ਹੀ ਆ ਵੀ ਅਸੀਂ ਆਪਣੇ ਦੇਸ਼ ਲਈ ਕੀ ਕਰ ਸਕਦੇ ਆ।
ਬਿਲਕੁਲ ਜੀ, ਉਹਨਾਂ ਦੀਆਂ ਸੇਵਾਵਾਂ ਇਤਿਹਾਸ 'ਚ ਯਾਦ ਰੱਖੀਆਂ ਜਾਣਗੀਆਂ। ਬਾਕੀ ਬਹੁਤ ਸਲਾਮ ਆ ਉਹਨਾਂ ਦੀ ਮਿਹਨਤ ਨੂੰ। ਤੇ ਸਾਥੀਓ, ਤਸਵੀਰਾਂ ਤੁਸੀਂ ਇਹ ਘਟਨਾਕ੍ਰਮ ਦੇ ਦ੍ਰਿਸ਼ ਜਿਹੜੇ ਇਹਨਾਂ ਨੇ ਆਪਦੀ ਜ਼ੁਬਾਨੀ ਦੱਸੀ, ਖਨੌਰੀ ਬਾਰਡਰ ਤੋਂ ਡਾਕਟਰ ਸਾਹਿਬ, ਇਹਨਾਂ ਦੀ ਟੀਮ ਜ਼ਖਮੀ ਹੋ ਗਏ ਨੇ, ਭਰਾ ਦੀਆਂ ਸੱਟਾਂ ਬਿਆਨ ਕਰ ਰਹੀਆਂ, ਸਾਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ। ਇਹਨਾਂ ਦੀਆਂ ਬਾਂਹ ਤੇ ਵੱਜੀਆਂ ਹੋਈਆਂ ਸੱਟਾਂ ਤੇ ਆ ਵੀਰ ਦੇ ਹੱਥ 'ਚ ਫੜੇ ਹੋਏ ਗੋਲੇ ਤੁਹਾਨੂੰ ਦੱਸ ਦੇਣਗੇ ਕਿ ਇੱਥੇ ਕੀ ਹੋਇਆ। ਹਾਂਜੀ।
ਡੇਟ ਆਫ ਐਕਸਪਾਇਰ ਵੀ ਉਹਨਾਂ ਨੇ ਹਟਾਤੀ, ਇੱਧਰੋਂ ਰਿਮੂਵ ਕਰਤੀ ਹੈ। ਕੱਲ੍ਹ ਨੂੰ ਕਿਤੇ ਡਿੱਗਣ ਤੇ ਉਹਨਾਂ ਨੂੰ ਪਤਾ ਨਾ ਲੱਗੇ ਕਿ ਐਕਸਪਾਇਰ ਹੈ।
ਤੇ ਇਹ ਚੀਜ਼ ਉਹਨਾਂ ਨੇ ਰਿਮੂਵ ਕਰਕੇ ਤੇ ਮਤਲਬ ਇੱਕ ਤਰੀਕੇ ਦਾ ਉਹਨਾਂ ਨੇ ਇਹ ਦਿਖਾਤਾ ਕਿ ਅੱਤਵਾਦੀ ਅਸੀਂ ਨਹੀਂ, ਉਹ ਨੇ ਅੱਤਵਾਦੀ। ਅਸੀਂ ਸ਼ਾਂਤਮਈ ਲੋਕਾਂ ਨੂੰ ਦਵਾਈਆਂ ਸਰਵਿਸ ਦੇਣ ਦੇ ਆ ਆਪਣੀ। ਗੁਰੂ ਨਾਨਕ ਸਾਹਿਬ ਜਿੱਦਾਂ ਸਾਨੂੰ ਕਹਿ ਕੇ ਗਏ ਸੀ, ਕਿਰਤ ਕਰੋ ਤੇ ਵੰਡ ਛਕੋ, ਆਪਾਂ ਉਹੀ ਵਾਲਾ ਕੰਮ ਕਰਨ ਡੇ ਆ। ਤੇ ਪਰ ਤਾਂ ਵੀ ਮਤਲਬ ਉਹਨਾਂ ਨੂੰ ਬਿਲਕੁਲ ਤਰਸ ਨਹੀਂ ਆਇਆ ਕਿ ਇੱਥੇ ਮੈਡੀਕਲ ਟੀਮ ਹੈ ਤੇ ਮੈਡੀਕਲ ਟੀਮ ਤੇ ਨਾ ਆਪਾਂ ਵਾਰ ਕਰੀਏ।
ਬਿਲਕੁਲ।
ਅੱਗੇ ਆ ਕੇ ਉਹਨਾਂ ਨੇ ਵਾਰ ਕੀਤੇ, ਸੱਟਾਂ ਮਾਰੀਆਂ, ਲੋਕਾਂ ਨੂੰ ਘਸੀਟ ਕੇ ਹਰਿਆਣੇ ਵੱਲ ਲੈ ਕੇ ਗਏ ਨੇ। ਉੱਧਰ ਜਾ ਕੇ ਹੁਣ ਉਹਨਾਂ ਨਾਲ ਪਤਾ ਨਹੀਂ ਕੀ ਬੀਤੇਗਾ, ਕੀ ਨਹੀਂ ਹੋਏਗਾ। ਤੇ ਕਿੰਨੇ ਕੁ ਸ਼ਹੀਦ ਹੋ ਗਏ ਕਿਸਾਨ ਇਸ ਧਰਨੇ ਦੇ ਵਿੱਚ ਅੱਜ ਵੀ। ਤੇ ਇਹ ਹੁਣ ਸਰਕਾਰ ਨੂੰ ਦੇਖਣਾ ਚਾਹੀਦਾ ਕਿ ਸਰਕਾਰ ਜਾਂ ਮੰਗਾਂ ਮੰਨ ਲਵੇ ਜਾਂ ਫਿਰ ਰਿਮੂਵ ਕਰ ਦੇਵੇ ਬੈਰੀਕੇਡਸ।
ਜੀ, ਬਿਲਕੁਲ। ਅਖੀਰ ਦੇ ਵਿੱਚ ਅਸੀਂ ਤਾਂ ਇਹੀ ਦੁਆ ਕਰਦੇ ਹਾਂ ਕਿ ਚਲੋ ਇਸ ਤੋਂ ਅੱਗੇ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਾ ਹੋਵੇ, ਗੱਲਬਾਤ ਰਾਹੀਂ ਹੀ ਮਸਲੇ ਹੱਲ ਹੋ ਜਾਣ। ਹਾਂਜੀ, ਇੱਧਰ ਭਾਈ ਸਾਹਿਬ ਕੁਝ ਕਹਿਣਾ ਚਾਹੁੰਦੇ ਆ।
ਬਾਈ ਜੀ, ਇੱਕ ਮੈਂ ਮੰਨ ਲਓ ਜਿਹੜੇ ਗੋਦੀ ਮੀਡੀਆ ਚੈਨਲਾਂ ਤੇ ਬਹਿ ਕੇ ਗੋਦੀ ਦੇ ਮੋਦੀ ਦੇ ਚਸ਼ਮੇ ਲਾ ਕੇ ਕਹਿੰਦੇ ਨੇ ਵੀ ਇਹ ਕਿਸਾਨ ਨਹੀਂ ਹੈਗੇ, ਤਾਂ ਰੇਂਜ ਰੋਵਰਾਂ ਤੇ ਆਉਂਦੇ ਨੇ, 150, 200, 200 ਕਿੱਲੇ ਵਾਲੇ ਨੇ। ਜਿਹੜੇ ਮੁੰਡੇ ਮੰਨ ਲਾ ਸ਼ਹੀਦ ਹੋਏ ਨੇ ਜਾਂ ਬਾਉਂਡਡ ਹੋਏ ਨੇ ਅੱਜ, ਉਹਨਾਂ ਦੇ ਮੰਨ ਲੈ ਉਹਨਾਂ ਦੇ ਘਰੇ ਜਾ ਕੇ ਉਹ ਦੇਖਣ ਵੀ ਉਹਨਾਂ ਕੋਲ ਕਿੰਨੇ ਕਿੱਲੇ ਨੇ। ਮੇਰੇ ਜਿੰਨੇ ਮੇਰੀ ਨੌਲੇਜ ਦੱਸ ਰਿਹਾ ਮੈਂ, ਬਠਿੰਡੇ ਇਕਬਾਲ ਦਾ ਜਿਹੜਾ ਮੁੰਡਾ ਸੀਗਾ, ਉਹਦੇ ਕੋਲ ਸਿਰਫ 1 ਕਿੱਲਾ ਹੈ।
ਬਿਲਕੁਲ।
ਤੇ ਮੀਡੀਆ 'ਚ ਕਿਹਾ ਜਾਂਦਾ ਵੀ ਇਹ ਕਿਸਾਨ ਨਹੀਂ ਹੈਗੇ, ਤਾਂ ਬਹੁਤ ਅਮੀਰ ਨੇ ਲੋਕ। ਉਹਨਾਂ ਦੇ ਘਰੇ ਜਾ ਕੇ ਪੁੱਛਣ ਉਹਨਾਂ ਕੋਲ ਕੀ ਹੈ ਵਿਚਾਰਿਆਂ ਕੋਲ।
ਬਿਲਕੁਲ, ਉਹ ਮੀਡੀਆ ਨੂੰ ਤਾਂ ਫਿਰ ਜੋ ਉੱਪਰੋਂ ਸਕ੍ਰਿਪਟ ਆਉਂਦੀ ਆ, ਉਹਨਾਂ ਨੇ ਤਾਂ ਆਪਣੇ ਜਿਹੜੇ ਵੱਡੇ ਆਕਾ ਨੇ ਉਹਨਾਂ ਨੂੰ ਖੁਸ਼ ਕਰਨਾ ਨਾ, ਫਿਰ ਉਹਨਾਂ ਨੂੰ ਤਾਂ ਉਹੀ ਸ਼ਬਦ ਬੋਲਣ ਪੈਣੇ।
ਜੀ। ਤਿੰਨ ਭੈਣਾਂ ਇੱਕੋ ਭਰਾ।
ਬੱਲੋ ਪਿੰਡ ਵਾਲਾ ਮੁੰਡਾ।
ਹਾਂ, ਇੱਕੋ ਭਰਾ ਹੈ।
ਬਹੁਤ ਦੁਖਦਾਇਕ ਆ, ਸ਼ਬਦ ਨਹੀਂ ਹੈਗੇ, ਸਾਡਾ ਗੱਚ ਭਰਦਾ। ਇਹ ਕਹਿੰਦੇ ਆ ਕਿ ਤਿੰਨ ਭੈਣਾਂ ਦਾ ਇੱਕ ਭਰਾ, ਸਿਰਫ 1 ਏਕੜ ਉਹਦੇ ਕੋਲ ਪੈਲੀ ਹੈ। 24 ਕੁ 23 ਸਾਲ ਦਾ ਉਹ ਨੌਜਵਾਨ ਆ ਜਿਹੜਾ ਅੱਜ ਇਸ ਆਪਦੀ ਜਵਾਨੀ ਇਸ ਅੰਦੋਲਨ ਦੇ ਲੇਖੇ ਲਾ ਗਿਆ, ਕਿਸਾਨਾਂ ਦੇ ਲੇਖੇ ਲਾ ਗਿਆ। ਡਾਕਟਰ ਸਾਹਿਬ, ਬਹੁਤ ਸ਼ੁਕਰੀਆ ਤੁਹਾਡੀ ਮਿਹਨਤ ਨੂੰ, ਡਾਕਟਰ ਸਵੈਮਾਨ ਜੀ ਦੀ ਲਗਨ ਨੂੰ, ਉਹਨਾਂ ਦੀ ਦੇਣ ਨੂੰ ਸਲਾਮ ਹੈ। ਤੁਸੀਂ ਡਟੇ ਹੋਏ ਹੋ, ਗੁਰੂ ਮਹਾਰਾਜ ਦੀ ਕਿਰਪਾ, ਇਸੇ ਤਰ੍ਹਾਂ ਹੀ ਡਟੇ ਰਹੋ।
ਗੁਰੂ ਸਾਹਿਬ ਦੀ ਕਿਰਪਾ ਵਾ। ਅਸੀਂ ਤੇ ਮੈਂ ਤੇ ਬਜ਼ੁਰਗ ਜਦੋਂ ਆਉਂਦੇ ਨਾ, ਉਹ ਆਂਹਦੇ ਵੀ ਪੁੱਤ ਤੁਸੀਂ ਕਿੱਦਾਂ ਕੀ ਗੱਲਬਾਤ ਪੁੱਛਦੇ ਤੇ ਇਹ ਵੀ ਬਜ਼ੁਰਗੋ, ਅਸੀਂ ਤੇ ਤੁਹਾਡੇ ਨਾਲ ਜਦੋਂ ਜਦੋਂ ਤੁਸੀਂ ਜਾਓਗੇ ਅਸੀਂ ਉਦੋਂ ਜਾਵਾਂਗੇ। ਸਾਨੂੰ ਬਜ਼ੁਰਗਾਂ ਨੂੰ ਵੇਖ ਕੇ ਤੇ ਸਾਡੀ ਸਾਹਾਂ 'ਚ ਸਾਹ ਆਉਂਦੇ ਆ। ਪਰ ਉਹ ਜਿੱਦਾਂ ਵੀਰ ਨੇ ਆਖਿਆ ਵਾ ਵੀ ਰੇਂਜ ਰੋਵਰ ਤੇ ਜਾਂ ਆਡੀਆਂ ਤੇ ਜਾਂ ਉਹ ਘੁੰਮਦੇ ਆ, ਉਹ ਤੇ ਤੁਹਾਡੀ ਗੱਲ ਸੁਣੋ, ਬਣੀ ਬਣਾਈ ਗੱਲ ਆ। ਹੁਣ ਜਿਹੜੇ ਮੰਨ ਲਓ ਇਹ ਇਕੱਲੇ ਆਪਾਂ ਨੂੰ ਕਿਸਾਨ ਜਿੱਦਾਂ ਆਂਹਦੇ ਨੇ ਸਿੱਖ ਆ ਜਾਂ ਉਹ ਆ, ਆਪਾਂ ਨੂੰ ਹਿੰਦੂ ਵੀਰ ਵੀ ਆਉਂਦੇ ਇੱਥੇ ਆਣ ਕੇ, ਇੱਥੇ ਆਣ ਕੇ ਪਾਣੀ, ਚਾਹ, ਪ੍ਰਸ਼ਾਦਾ ਸਾਰੇ ਆਉਂਦੇ ਆ। ਵੱਡੀਆਂ ਗੱਡੀਆਂ ਤੇ ਲੋਕ ਆਉਂਦੇ ਆ, ਪਰ ਉਹ ਕਿਸਾਨ ਨਹੀਂ ਹੈਗੇ। ਕਿਸਾਨ ਉਹ ਕਿਸਾਨਾਂ ਦਾ ਸਮਰਥਨ ਕਰਨ ਦੇ ਆਣ ਕੇ ਵੀ ਇਹ ਵਾਕਈ ਸੱਚੇ ਆ, ਇਹ ਦੇਸ਼ ਦਾ ਅੰਨਦਾਤਾ ਵਾ, ਇਹਨਾਂ ਦੀ ਸਪੋਰਟ ਸਾਨੂੰ ਕਰਨੀ ਚਾਹੀਦੀ ਆ।
ਬਿਲਕੁਲ ਜੀ, ਅੱਜ ਸਪੋਰਟ ਨਹੀਂ ਕਰਾਂਗੇ ਤਾਂ ਕਿਤੇ ਨਾ ਕਿਤੇ ਇਤਿਹਾਸ ਦੇ ਵਿੱਚ ਇਹ ਗੱਲਾਂ ਯਾਦ ਰੱਖੀਆਂ ਜਾਣਗੀਆਂ। ਜੰਗਲ ਨੂੰ ਅੱਗ ਲੱਗ ਰਹੀ ਸੀ, ਚਿੜੀ ਜੰਗਲ ਦੀ ਅੱਗ ਬੁਝਾ ਰਹੀ ਸੀ, ਪਰ ਜਿਹੜੇ ਜਿਹੜੇ ਹੈਗੇ ਆ ਬਾਕੀ ਮਜ਼ਾਕ ਉਡਾ ਰਹੇ ਸੀ। ਮਜ਼ਾਕ ਉਡਾਉਣ ਵਾਲੇ ਤੇ ਪਿੱਠ ਦਿਖਾਉਣ ਵਾਲੇ ਵੀ ਯਾਦ ਰੱਖੇ ਜਾਣਗੇ ਤੇ ਅੱਜ ਇਸ ਅੱਗ ਨੂੰ ਚੂਲੀ ਚੂਲੀ ਨਾਲ ਬੁਝਾਉਣ ਵਾਲੇ ਵੀ ਯਾਦ ਰੱਖੇ ਜਾਣਗੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਖਨੌਰੀ ਬਾਰਡਰ ਤੋਂ। ਕੈਮਰਾਮੈਨ ਸੁਰਜੀਤ ਨਾਲ ਖਨੌਰੀ ਤੋਂ ਮੈਂ ਹਰਜਿੰਦਰ ਸਿੱਧੂ।